ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਨਾਂਗਲਾ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ। ਦੋ ਝੋਟੀਆਂ ਦਿਖਾਵਾਂਗੇ ਬਾਈ ਕੋਲੇ, ਘਰੇਲੂ ਪਸ਼ੂ ਨੇ, ਕੋਈ ਵਪਾਰ ਦਾ ਕੰਮ ਨਹੀਂ। ਇੱਕ ਝੋਟੀ ਤਾਂ ਹੈਗੀ ਆ ਤਾਜੀ ਸੂਈ, ਚੌਦਾਂ ਕਿਲੋ ਵਾਲੀ ਝੋਟੀ ਆ, ਮੈਲੇ ਬਾਈ ਕਹਿੰਦਾ ਅਜੇ ਲੱਗੀ ਨਹੀਂ, ਤਕਰੀਬਨ ਬਾਰਾਂ ਸਾਢੇ ਬਾਰਾਂ ਕਿਲੋ ਰੈਡੀ ਕਰ ਗਈ। ਤੇ ਇੱਕ ਖੜੀ ਆ ਉਧਰਲੇ ਬੰਨੇ ਸਾਢੇ ਸੱਤ ਮਹੀਨਿਆਂ ਦੀ ਗੱਭਣ, ਤੇ ਉਹਦਾ ਰਿਕਾਰਡ ਬਾਈ ਕਹਿੰਦਾ ਹੈਗਾ ਚੌਦਾਂ ਤੋਂ ਪੰਦਰਾਂ ਕਿਲੋ ਦਾ, ਕਿਉਂਕਿ ਬਾਈ ਨੇ ਤਕਰੀਬਨ ਬਾਹਰ ਵਾਲਾ ਸਿਸਟਮ ਬਣ ਗਿਆ ਬਾਈ ਦਾ, ਉਧਰਲੇ ਬੰਨੇ ਜਾਣਾ, ਤਾਂ ਕਰਕੇ ਪਸ਼ੂ ਸੇਲ ਕਰਨੇ ਆ ਤੇ ਉਦਾਂ ਵਪਾਰ ਵਾਲਾ ਸੀਨ ਨਹੀਂ ਹੈਗਾ ਕੋਈ ਵੀ। ਤੇ ਬਾਕੀ ਬਾਈ ਨਾਲ ਕਰਾ ਦਾਂਗੇ ਗੱਲਬਾਤ, ਰੇਟ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ, ਹੋਰ ਕੀ ਹਾਲ ਆ ਬਾਈ?
ਬਹੁਤ ਵਧੀਆ ਬਾਈ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਹਾਂ, ਨਾਮ ਤੇ ਨੰਬਰ ਬੋਲ ਦਿਓ।
ਨਾਮ ਹੈ ਵੀਰੇ ਮੇਰਾ ਲੱਕੀ, ਨੰਬਰ ਹੈਗਾ ਅਠੱਤਰ ਇੱਕ ਸੰਤਾਲੀ ਜ਼ੀਰੋ ਤਰਵੰਜਾ ਗਿਆਰਾਂ, ਪਿੰਡ ਨਾਂਗਲਾ ਜੀ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ ਗਾਗਾ।
ਹਾਂਜੀ, ਪਿੰਡ ਨਾਂਗਲਾ ਆ ਗਿਆ, ਤਹਿਸੀਲ ਆ ਗਈ ਲਹਿਰਾ ਗਾਗਾ। ਤੇ ਫਿਰ ਹੁਣ ਵੇਚਣ ਦਾ ਬਣ ਗਿਆ ਸੀ।
ਵੇਚਣ ਦਾ ਬਣ ਗਿਆ ਵੀਰੇ, ਜਹਾਜ਼ ਚੜ੍ਹਨ ਦਾ ਬਣ ਗਿਆ ਕੈਨੇਡਾ ਵੀਰੇ।
ਠੀਕ ਆ, ਕਿਹੜੇ ਬੰਨੇ ਜਾਣਾ? ਕੈਨੇਡਾ ਜਾਣਾ, ਠੀਕ ਹੈ ਗੱਲ। ਤੇ ਤਾਂ ਕਰਕੇ ਬਾਈ ਕਹਿੰਦਾ ਪਸ਼ੂ ਸੇਲ ਕਰਨੇ ਨੇ, ਪਸ਼ੂ ਚੰਗੀ ਕੁਆਲਿਟੀ ਦੇ ਨੇ। ਕਹਿ ਰਹੀ ਇੱਧਰਲੇ ਬੰਨੇ ਮਾਰ ਦੇ ਇੱਕ ਵਾਰੀ ਝੋਟੀ ਦੇ ਕੈਮਰਾ। ਕਿਹੜਾ ਸੂਆ ਭਲਵਾਨ ਹੈਗਾ?
ਇਹਦਾ ਵੀ ਦੂਜਾ ਸੂਆ ਹੈਗਾ।
ਦੂਜਾ ਸੂਆ। ਕੈ ਕੁ ਦਿਨ ਦੀ ਸੂਈ ਹੋ ਗਈ?
ਇਹ ਹੈਗੀ ਹੈ ਜੀ ਬਾਰਾਂ ਤੇਰਾਂ ਦਿਨਾਂ ਦੀ ਸੂਈ ਹੋਈ।
ਬਾਰਾਂ ਤੇਰਾਂ ਦਿਨ ਦੀ ਸੂਈ ਹੋਈ ਆ। ਤੇ ਬਾਕੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਇੱਥੇ ਤੋਂ। ਬਾਰਾਂ ਤੇਰਾਂ ਦਿਨਾਂ ਦਾ ਸੂਆ ਝੋਟੀ ਦਾ, ਆਰਡਰ ਬੜਾ ਸੋਹਣਾ ਰੱਖਦੇ ਆ, ਜੋਸ਼ ਵਾਲਾ ਚੌੜਾ। ਤੋਰ ਬਾਈ ਖੋਲ ਕੇ। ਤੇ ਨਾਲ ਕੀ ਆ ਗਿਆ ਬਾਈ ਇਹਦੇ?
ਨਾਲ ਆ ਬਈ ਇਹਦੇ ਕੱਟੀ।
ਆ ਨਾਲ ਆ ਗਈ ਸੱਜਣੋ ਕੱਟੀ, ਸੂਈ ਝੋਟੀ ਆ ਗਈ ਬਾਰਾਂ ਦਿਨਾਂ ਦੀ, ਬਾਰਾਂ ਤੇਰਾਂ ਦਿਨਾਂ ਦੀ, ਤੇ ਬਾਰਾਂ ਸਾਢੇ ਬਾਰਾਂ ਕਿਲੋ ਦੁੱਧ ਹਾਜ਼ਰਾ ਬਾਈ ਹਨਾ।
ਹਾਂਜੀ ਹਾਂ ਵੀਰੇ,
ਤੇ ਪੀਕ ਲੈਵਲ ਤੇ ਕਿੰਨਾ ਕੁ ਪਾ ਦੂ ਮੈਲੇ ਮੂਲੇ ਲੱਗ ਕੇ ਬਾਈ?
ਘੱਟੋ ਘੱਟ ਵੀਰੇ ਚੌਦਾਂ ਸਾਢੇ ਚੌਦਾਂ।
ਆ ਚੌਦਾਂ ਕਿਲੋ ਪਾ ਦੂ। ਤੇ ਝੋਟੀ ਆ ਗਈ ਸੱਜਣੋ ਸਾਫ਼ ਹਰੇਕ ਪੱਖ ਤੋਂ, ਸਿੰਗਾਂ ਵਾਲੀ ਕੁਆਲਿਟੀ ਤੋਂ, ਬਾਡੀ ਵਾਲੀ ਕੁਆਲਿਟੀ ਤੋਂ, ਤੇ ਥੱਲੇ ਦੀ ਵੀ ਜਮਾ ਸਾਫ਼ ਆ ਗਈ, ਤੇ ਚੌੜੇ ਢਾਂਚੇ 'ਚ ਆ ਗਈ, ਸ਼ਕੀਨ ਆ ਗਈ ਝੋਟੀ ਫੁੱਲ। ਬਾਡੀ weight ਵੀ ਚੰਗਾ ਤੇ ਬਾਕੀ ਥਣ ਵੀ ਕੱਲਾ ਕੱਲਾ ਲੱਗਿਆ, ਤੇ ਚਵਾਈ ਵਾਲੇ ਮਾਮਲੇ 'ਚ ਵੀ ਸੌ ਦੀ ਸੌ ਆ ਝੋਟੀ। ਆ ਲਿਆ ਬਈ, ਲਿਆ ਇਹਨੂੰ। ਚੋਣ ਚਬਾਉਣ ਦੀ ਕਿਵੇਂ ਆ?
ਚੋਣ ਦੀ ਵੀਰੇ ਚਾਹੇ ਜਵਾਕ ਚੋਲੇ, ਜਮਾ ਵੀ ਨਹੀਂ ਵੀਰੇ, ਜਮਾ ਐਨ ਓਕੇ ਰਿਪੋਰਟ ਆ ਵੀਰੇ, ਕੋਈ ਟਾਈਟ ਨਹੀਂ, ਸੌ ਦੇ ਸੌ ਵੀਰੇ, ਚਾਹੇ ਅੱਠ ਸਾਲ ਦਾ ਜਵਾਕ ਚੋਲੇ ਬਾਈ।
ਛਰਲਾ ਛਿੱਟਾ ਤਾਂ ਨਹੀਂ, ਟੈਟ ਫੈਟ ਧਾਰ ਸੌ ਦੀ ਸੌ ਆ ਹਰੇਕ ਪਾਸਿਓਂ। ਠੀਕ ਆ ਗੱਲ। ਦੋ ਠੀਕ ਆ, ਚਬਾਈ ਦੀ ਆ ਗਈ ਇੰਨੀ ਫੋਕੀ।
ਹਾਂਜੀ ਬਾਈ,
ਤੇ ਡੰਗ ਦੋ ਡੰਗ ਚਬਾ ਦਾਂਗੇ ਬਾਈ।
ਹਾਂ ਹਾਂ ਵੀਰੇ, ਜਦੋਂ ਮਰਜੀ, ਕੋਈ ਚੱਕਰ ਨਹੀਂ।
ਠੀਕ ਆ ਗੱਲ, ਡੰਗ ਦੋ ਡੰਗ ਚਾਰ ਡੰਗ ਇਧਰਲੇ ਬੰਨੇ ਆ ਜਾ, ਬਾਈ ਕਹਿੰਦਾ ਚਬਾ ਦਾਂਗੇ, ਕੋਈ ਦਿੱਕਤ ਨਹੀਂ। ਹਾਲ ਫਿਲਹਾਲ ਹੈਗਾ ਬਾਰਾਂ ਕਿਲੋ ਬਾਈ ਹਨਾ।
ਬਾਰਾਂ ਲੀਟਰ ਵੀਰੇ, ਬਾਰਾਂ ਲੀਟਰ।
ਹਾਂ, ਬਾਰਾਂ ਲੀਟਰ ਹਾਲ ਫਿਲਹਾਲ ਇਹਦੇ ਕੋਲੇ ਬਾਈ ਕਹਿੰਦਾ ਹਾਜ਼ਰ ਆ ਗਿਆ ਦੁੱਧ। ਤੇ ਬਾਕੀ ਚਬਾਈ ਵਾਲੇ ਪੱਖ ਤੋਂ ਬਾਹਲੀ ਸ਼ੁੱਧ ਆ ਬਾਈ ਕਹਿੰਦਾ ਹਰੇਕ ਪੱਖ ਤੋਂ ਵੀ, ਕੋਈ ਵਪਾਰ ਵਾਲਾ ਸੀਨ ਜਿਵੇਂ ਤੁਹਾਨੂੰ ਮੈਂ ਸ਼ੁਰੂ 'ਚ ਹੀ ਦੱਸਤਾ ਵੀ ਵਪਾਰ ਵਾਲਾ ਕੰਮ ਤਾਂ ਕੋਈ ਹੈ ਨਹੀਂ, ਬਾਈ ਨੇ ਜਾਣਾ ਬਾਹਰੇ ਤੇ ਦੱਸ ਵੀ ਦਿੱਤਾ ਵੀਡੀਓ ਦੇ ਵਿੱਚ ਹੀ, ਤਾਂ ਕਰਕੇ ਪਸ਼ੂ ਵੇਚਣੇ ਆ। ਤੇ ਸੂਆ ਝੋਟੀ ਦਾ ਦੂਜਾ, ਤੇ ਦੁੱਧ ਐ ਮੰਨ ਲਓ ਬਾਈ ਕਹਿੰਦਾ ਚੌਦਾਂ ਕਿਲੋ ਇਹ ਪਾ ਦੂਗੀ, ਮੈਲੇ ਲੱਗੂ, ਮੈਲੇ ਝੋਟੀ ਇਹਦੇ ਚੱਲੀ ਨਹੀਂ।
ਦੂਜਾ।
ਬਾਕੀ ਨਾਰਮਲ ਤੇ ਵਪਾਰੀ ਸੱਜਣ ਦਾ ਬਹੁਤ ਵੱਟਾ ਪੈ ਜਾਂਦਾ, ਕਿਉਂਕਿ ਵਪਾਰੀ ਥੋੜੀ ਸੇਵਾ ਹਨਾ ਗੱਡਮੀ ਜੀ ਕਰ ਦਿੰਦਾ, ਤੇ ਨਾਰਮਲ ਬੰਦਾ ਜਾਂ ਰੂਟੀਨ 'ਚ ਰੱਖਦਾ ਹੁੰਦਾ।
ਹਾਂ ਬਿਲਕੁਲ ਬਾਈ।
ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਬਈ ਆਪਾਂ ਇੱਕ ਲੱਖ ਤੀਹ ਹਜ਼ਾਰ ਰੁਪਏ ਦੇਵਾਂਗੇ ਵੀਰੇ ਮੱਝ।
ਮਾਨ ਤਾਨ ਕੋਈ?
ਮਾਨ ਤਾਨ ਤਾਂ ਵੀਰੇ ਜਮਾ ਖਿੱਚ ਕੇ ਦੱਸਿਆ ਵੀਰੇ ਰੇਟ ਮੈਂ ਤਾਂ ਪਹਿਲੀ।
ਠੀਕ ਹੈ ਗੱਲ, ਠੀਕ ਹੈ ਗੱਲ ਆ।
ਹਾਂ
ਇੱਕ ਲੱਖ ਤੇ ਤੀਹ ਹਜ਼ਾਰ ਦੀ ਬਾਈ ਕਹਿੰਦਾ ਦੇਣੀ ਆ, ਤੇ ਥੋੜਾ ਬਹੁਤਾ ਸੱਜਣ ਉਹ ਚ ਛੋਟ ਛੱਪੇ ਜਿਹੀ ਵਾਲੀ ਗੁੰਜਾਇਸ਼ ਹੀ ਹੋਊਗੀ, ਕੋਈ ਵੀ ਬਾਹਲਾ ਜ਼ਿਆਦਾ ਅੰਤਰ ਨਹੀਂ ਹੋਊਗਾ। ਜੇ ਤੁਸੀਂ ਕਹਿ ਦੋ ਕੋਈ ਦਸ ਹਜ਼ਾਰ ਦਾ ਬੱਟਾ ਪੈ ਜੂ,
ਹਾਂ, ਜ਼ਿਆਦਾ ਅੰਤਰ ਨਹੀਂ ਵੀਰੇ। ਨਾ ਨਾ, ਪਰ ਉਹ ਤਾਂ ਵਪਾਰੀ ਵਾਲਾ ਕੰਮ ਹੋ ਜਾਊਗਾ ਬਾਈ।
ਠੀਕ ਹੈ ਗੱਲ ਆ, ਉਹ ਚੀਜ਼ ਦਾ ਬੱਟਾ ਨਹੀਂ ਪੈਣਾ। ਪਰ ਝੋਟੀ ਸਿੰਗਾਂ ਤੋਂ ਲਾ ਕੇ ਬੋਡੀ ਤੋਂ ਲਾ ਕੇ ਸ਼ਕੀਨ ਬਹੁਤ ਆ ਹਰੇਕ ਪੱਖ ਤੋਂ, ਤੇ ਸਾਮੀ ਪਲੀ ਵੀ ਬਾਈ ਦੀ ਸੁੱਖ ਨਾਲ ਚੰਗੀ ਸਾਮੀ ਹੋਈ ਹੈ, ਤੇ ਚੋਣ ਚਬਾਉਣ ਵਾਲੇ ਮਾਮਲੇ 'ਚ ਵੀ ਬਾਈ ਕਹਿੰਦਾ ਸੌ ਦਾ ਸੌ ਆ। ਤੇ ਹਾਰ ਸ਼ਿੰਗਾਰ ਬਾਈ ਨੂੰ ਮੈਂ ਜ਼ਰੂਰ ਕਹਿਤਾ ਦੀ ਉਤਲੇ ਰਤਲੂ ਦਾ ਪਾ ਦੀ ਥੋੜਾ, ਕਿਉਂਕਿ ਪਸ਼ੂ ਜੱਚਣ ਲੱਗ ਜਾਂਦਾ, ਕਿਤੇ ਤੁਸੀਂ ਕਹੋਗੇ ਵਪਾਰੀਆਂ ਵਾਲੀ ਲੁੱਕ ਜੀ ਬਣਾ ਰੱਖੀ ਹੈ ਇਹਦੀ, ਹਨਾ।
ਹਾਂ ਬਿਲਕੁਲ ਬਾਈ।
ਹਾਂ, ਤੇ ਹੁਣ ਮਾਰਦੇ ਕਰੀ ਦੋ ਨੰਬਰ ਵਾਲੀ ਝੋਟੀ ਤੇ ਕੈਮਰਾ, ਧੋਰ ਬਾਈ ਖੋਲ ਕੇ। ਇਹਦਾ ਰੰਗ ਰੰਗ ਬੜਾ ਚੰਗਾ ਜਮਾਂ, ਐਨ ਕਹਿ ਸਕਦੇ ਆਪਾਂ ਜੈਡ ਬਲੈਕ ਹੀ ਆ ਗਈ ਜਮਾਂ, ਪੁੰਜੜ ਵਾਈਟ ਆ ਥੋੜਾ ਜਿਹਾ।
ਚਲੋ ਜਮਾ ਬਾਈ।
ਇਹ ਕਿੰਨੇ ਮਹੀਨਿਆਂ ਦੀ ਗੱਭਣ ਆ ਬਾਈ?
ਇਹ ਹੈਗੀ ਆ ਬਾਈ ਸਾਢੇ ਸੱਤ ਮਹੀਨਿਆਂ ਦੀ,
ਸਾਢੇ ਸੱਤ ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਚੈੱਕ ਪਾ ਕੇ।
ਉਹ ਚਾਹੇ ਬਾਈ ਦੇ ਘਰੋਂ ਕਰਾ ਕੇ ਲੈ ਜਿਹੜੇ ਸੱਜਣ ਨੇ ਲੈ ਕੇ ਜਾਣੀ ਆ।
ਹਾਂ,
ਤੇ ਥਣਾ ਥੁਣਾ ਦੀ ਗਾਰੰਟੀ ਆ ਬਾਈ?
ਥਣਾ ਥੁਣਾ ਦੀ ਗਾਰੰਟੀ ਹੈ ਬਾਈ ਫੁੱਲ।
ਤੇ ਦੁੱਧ ਕਿੰਨਾ ਕੁ ਪਾ ਦਿੰਦੀ ਆ ਬਾਈ ਪੀਕ ਲੈਵਲ ਤੇ?
ਦੁੱਧ ਬਾਈ ਪੰਦਰਾਂ ਲੀਟਰ,
ਪੰਦਰਾਂ ਕਿਲੋ। ਆ ਕਿਹੜਾ ਇਹਨੂੰ ਹੋਰ ਘੁਮਾ ਦੇ ਇੱਧਰਲੇ ਬੰਨੇ। ਹਾਂ, ਤੇ ਜਾਤ ਨਸਲ ਬਹੁਤ ਚੰਗੀ ਆ ਗਈ ਝੋਟੀ 'ਚ, ਬਾਕੀ ਸਿੰਗਾਂ ਦਾ ਡਿਜ਼ਾਈਨ ਵੀ ਇੱਕੋ ਜਿਹਾ ਤੇ ਉਦਾਂ ਬਰੀਕ ਆ ਗਈ ਬਿਲਕੁਲ, ਸ਼ਾਹ ਕਾਲਾ ਕਲਰ ਆ ਗਿਆ।
ਜਮਾ ਸ਼ਾਹ ਕਾਲਾ ਬਾਈ।
ਲੇਵਾ ਕਿੰਨਾ ਕੁ ਬਣਾਉਂਦੀ ਆ ਡੰਗ 'ਚ?
ਲੇਵਾ ਬਾਈ ਟੌਪ ਦਾ, ਬੰਦਾ ਮੰਨ ਜੂਗਾ ਯਾਰ।
ਠੀਕ ਹੈ। ਪਿਛਲੇ ਸੂਏ ਦੀ ਵੀਡੀਓ ਤਾਂ ਨਹੀਂ ਹੈਗੀ ਤਾਜੀ ਦੀ?
ਨਹੀਂ, ਪਿਛਲੇ ਸੂਏ ਦੀ।
ਠੀਕ ਹੈ ਗੱਲ। ਆਪਣੇ ਕੋਲ ਘਰੀਂ ਚੋਈਆਂ ਹੋਈਆਂ?
ਹਾਂ ਘਰੇ ਬਾਈ, ਘਰੇ ਆਪਣੇ ਘਰ ਦੀ ਮੱਝ ਆ ਬਾਈ ਇਹ ਤਾਂ।
ਠੀਕ ਹੈ ਗੱਲ। ਠੀਕ ਹੈ ਜੀ। ਆ ਦੁੱਧ ਬਾਈ ਕਹਿੰਦਾ ਚੌਦਾਂ ਤੋਂ ਪੰਦਰਾਂ ਕਿਲੋ ਇਹ ਪਾ ਦੀ ਆ, ਤੇ ਬਾਕੀ ਢਾਂਚਾ ਬਹੁਤ ਸ਼ਾਨਦਾਰ ਆ, ਤੇ ਥੱਲਿਓਂ ਬਾਕੀ ਝੋਲੀ ਵੀ ਦੱਸਦੀ ਆ ਇਹਦੀ ਵੀ ਚੰਗੀ ਬਣੂਗੀ ਮੱਝ ਥੱਲਿਓਂ ਜਦੋਂ ਰੈਡੀ ਹੋਊਗੀ ਜਾ ਕੇ। ਇਹ ਆ ਗਈ ਪੂਰੇ ਸਾਢੇ ਸੱਤਾਂ ਦੀ ਗੱਭਣ, ਲੰਬੀ ਲੰਬੀ ਵੀ ਬਹੁਤ ਆ ਤੇ ਜਾਤ ਨਸਲ ਵੀ ਬਹੁਤ ਚੰਗੀ ਆ ਗਈ ਸੁੱਖ ਨਾਲ। ਇਹਦੇ ਪੈਸੇ ਕਿੰਨੇ ਲੈ ਲਾਂਗੇ ਬਾਈ?
ਇਹ ਬਾਈ ਨੈਟ ਦੇਵਾਂਗੇ ਅੱਸੀ ਹਜ਼ਾਰ ਰੁਪਏ ਦੀ।
ਅੱਸੀ ਦੀ। ਆਹੋ ਹੀ ਐ ਨੂੰ ਮਾੜਾ ਦਿਖਾ ਦੀ ਇੱਕ ਵਾਰੀ। ਇਹ ਬਾਈ ਕਹਿੰਦਾ ਦੇ ਦਾਂਗੇ ਪੂਰੇ ਅੱਸੀ ਦੀ, ਤੇ ਆਹ ਝੋਟੀ ਦੇਵਾਂਗੇ ਇੱਕ ਲੱਖ ਤੇ ਤੀਹ ਹਜ਼ਾਰ ਦੀ। ਮੇਰਾ ਖਿਆਲ ਆ ਦੋ ਲੱਖ ਤੇ ਦਸ ਹਜ਼ਾਰ ਹੋ ਗਿਆ ਨਾ ਬਾਈ।
ਹਾਂ ਬਾਈ, ਇਹ
ਆ ਜੇ ਕਿਸੇ ਨੇ ਜੋੜਾ ਲੈਣਾ,
ਜੋੜ ਦੇ ਵਿੱਚ ਕਰ ਦਾਂਗੇ ਵੀਰੇ ਥੋੜਾ ਜਿਹਾ ਮਾਨਤਾਨ ਅਗਲੇ ਦਾ।
ਠੀਕ ਹੈ ਗੱਲ, ਕਰ ਦਾਂਗੇ ਪੰਜ ਹਜ਼ਾਰ ਦਾ ਜੋੜੇ 'ਚ।
ਕੋਈ ਗੱਲ ਨਹੀਂ ਬਾਈ, ਕਰਦਾ ਤਾਂ ਕਹਤਾ ਵੀਰੇ, ਕਰ ਦਾਂਗੇ।
ਠੀਕ ਹੈ ਗੱਲ। ਬਾਈ ਕਹਿੰਦਾ ਜੋੜੇ 'ਚ ਪੰਜ ਹਜ਼ਾਰ ਦਾ ਮਾਨਤਾਨ ਹੋ ਜੂ, ਜੇ ਕਿਸੇ ਨੇ ਇਕੱਠੀਆਂ ਲੈਣੀਆਂ ਦੋਨੇ ਤਾਂ, ਕੱਲੀ ਕੱਲੀ 'ਚੋਂ ਨਹੀਂ ਹੋਣਾ, ਕਿਉਂਕਿ ਕੱਲੀ ਕੱਲੀ ਦਾ ਰੇਟ ਆ ਜਿਹੜਾ ਰੇਟ ਬਾਈ ਦਾ ਫਿਕਸ ਜਿਹਾ ਹੀ ਆ।
ਕੱਲੀ ਕੱਲੀ ਚੋਂ ਨਹੀਂ
ਬਾਕੀ ਝੋਟੀਆਂ ਦੋਨੇ ਸ਼ਾਨਦਾਰ ਆ ਗਈਆਂ ਬਾਈ, ਉਹਦੀ ਕੋਈ ਸ਼ਰਲਾ ਸਿੱਟਾ ਚ ਬਾਈ ਥਣਾ ਥੁਣਾ ਦੀ ਓਟ ਦੇ ਦਾਂਗੇ ਭਾਰ ਬੋਝ ਦੀ।
ਬਾਈ, ਗਾਰੰਟੀ ਹੈ ਆਪਣੀ, ਥਰਾਂ ਥਰਾਂ ਦੀ ਫੁੱਲ ਗਾਰੰਟੀ ਹੈ ਬਾਈ, ਫੁੱਲ ਗਾਰੰਟੀ ਹੈ ਵੀਰੇ, ਫੁੱਲ ਗਾਰੰਟੀ।
ਠੀਕ ਹੈ ਗੱਲ ਆ।
ਹੂੰ
ਬਾਈ ਕਹਿੰਦਾ ਹਰੇਕ ਪੱਖ ਤੋਂ ਗਾਰੰਟੀ ਆ। ਨੰਬਰ ਬੋਲ ਦਿਓ ਜੀ।
ਨੰਬਰ ਵੀਰੇ ਅਠੱਤਰ ਇੱਕ ਸੰਤਾਲੀ ਜ਼ੀਰੋ ਤਰਵੰਜਾ ਗਿਆਰਾਂ।
ਹਾਂਜੀ, ਅਠੱਤਰ ਇੱਕ ਸੰਤਾਲੀ ਜ਼ੀਰੋ ਤਰਵੰਜਾ ਗਿਆਰਾਂ ਬਾਈ ਦਾ ਨੰਬਰ ਆ। ਪਿੰਡ ਆ ਗਿਆ ਨਾਂਗਲਾ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ। ਦੋ ਜਾਨਵਰ ਨੇ ਬਾਈ ਕੋਲੇ, ਦੋਨੇ ਵਿਕਾਊ ਨੇ। ਇਹਨਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ।